ਜਿਹੜੇ ਬਿਜਲੀ ਮੁਲਾਜ਼ਮ ਜਦੋਂ ਬਿਜਲੀ ਬੋਰਡ ਬਣਿਆ ਉਦੋਂ ਡੇਢ ਲੱਖ ਦੀ ਗਿਣਤੀ ਦੇ ਵਿੱਚ ਸੀਗੇ, ਤੇ ਹੁਣ ਜਿੰਨਾ ਕਾਰੋਬਾਰ ਵੱਧ ਗਿਆ ਬਿਜਲੀ ਦਾ, ਇਹ ਤਾਂ ਮਤਲਬ ਤਿੰਨ ਲੱਖ ਦੇ ਕਰੀਬ ਹੋਣੇ ਚਾਹੀਦੇ ਸੀਗੇ, ਚਾਰ ਲੱਖ ਦੇ ਕਰੀਬ ਹੋਣੇ ਚਾਹੀਦੇ ਸੀ। ਤੇ ਆਹ ਜਿਹੜਾ ਕੰਪਿਊਟਰ ਕਰਨ ਲਿਆਂਦਾ, ਹੋਰ ਬ- ਬਹੁਤ ਕੁਝ ਲਿਆਂਦਾ ਉਹਨਾਂ ਨੇ, ਉਹਦੇ ਨਾਲ ਮੁਲਾਜ਼ਮਾਂ ਦੀ ਗਿਣਤੀ ਅਠਾਈ ਤੀਹ ਹਜ਼ਾਰ ਰਹਿ ਗਈ।
ਹੂੰ ਹੂੰ ਹੂੰ
ਹੁਣ ਤੁਸੀਂ ਐਂ ਦੇਖੋ, ਆਪਾਂ ਦੇਖਦੇ ਰਹੇ ਹਾਂ, ਬਿੱਲ ਦੇ ਮਸਲੇ ਤੇ ਹੀ ਗੱਲ ਕਰ ਲਓ ਬਿਜਲੀ ਦੇ ਤੇ। ਪਹਿਲਾਂ ਇੱਕ ਬੰਦਾ ਆਉਂਦਾ ਸੀ, ਉਹ ਰੀਡਿੰਗ ਨੋਟ ਕਰਕੇ ਲੈ ਕੇ ਜਾਂਦਾ ਸੀਗਾ।
ਹੂੰ
ਉਦੋਂ ਬਾਅਦ ਦੇ ਵਿੱਚ ਉੱਥੇ ਇੱਕ ਬੰਦਾ ਬੈਠ ਕੇ ਬਿੱਲ ਬਣਾਉਂਦਾ ਸੀ, ਫਿਰ ਇੱਕ ਬੰਦਾ ਬਿੱਲ ਵੰਡਣ ਆਉਂਦਾ ਸੀ, ਫਿਰ ਇੱਕ ਬੰਦਾ ਉੱਥੇ ਬਿੱਲ ਭਰਾਉਣ ਤੇ ਲੱਗਿਆ ਹੋਇਆ ਸੀਗਾ।
ਹੂੰ ਹੂੰ ਹੂੰ
ਇਹ ਪੰਜ ਛੇ ਜਣਿਆਂ ਦਾ ਕੰਮ ਬਣ ਜਾਂਦਾ ਸੀਗਾ।
ਹੂੰ
ਤੇ ਹੁਣ ਜਿਹੜਾ ਕੋਈ ਮੁਲਾਜ਼ਮ ਰੱਖਿਆ, ਉਹ ਵੀ ਠੇਕੇ ਤੇ ਰੱਖਿਆ ਹੋਇਆ, ਕੱਚਾ ਹੈ।
ਕੱਚਾ। ਹੂੰ
ਉਹ ਉੱਥੇ ਹੀ ਆਉਂਦਾ ਹੈ, ਉਹਨੂੰ ਮਸ਼ੀਨ ਦੀ ਦਿੱਤੀ ਹੋਈ ਆ, ਉਹ ਉੱਥੇ ਹੀ ਬਿੱਲ ਕੱਢਦਾ, ਉੱਥੇ ਹੀ ਫੜਾ ਜਾਂਦਾ। ਪੰਜ ਛੇ ਬੰਦਿਆਂ ਦਾ ਕੰਮ ਤਾਂ ਇਸੇ ਕੰਮ 'ਚ ਹੀ ਖਤਮ ਕਰਤਾ ਇਹਨਾਂ ਨੇ।
ਹੂੰ
ਇੱਕ ਇਹ ਉਦਾਹਰਨ ਵਜੋਂ ਛੋਟੀ ਗੱਲ ਮੈਂ ਕਹਿ ਰਿਹਾ।
ਮਤਲਬ ਪੰਜਾਬ ਦੇ ਲੋਕਾਂ ਦੇ ਹੱਥ ਵਿਹਲੇ ਤਾਂ ਕਰਤੇ ਓਵਰ ਮਸ਼ੀਨੀਕਰਨ ਕਰਕੇ, ਪਰ ਉਹਨਾਂ ਹੱਥਾਂ ਲਈ ਬਦਲਵਾਂ ਪ੍ਰਬੰਧ ਨਹੀਂ ਕੀਤਾ ਕੰਮ ਦਾ।
ਹਾਂ, ਬਿਲਕੁਲ ਨਹੀਂ, ਨਾ ਕਾਰਖਾਨਿਆਂ 'ਚ ਕੀਤਾ। ਹੁਣ ਕਾਰਖਾਨਿਆਂ ਦੇ ਵਿੱਚ ਵੀ ਆ, ਜਿਹੜੇ ਕਾਰਖਾਨਿਆਂ ਦੇ ਵਿੱਚ ਪਹਿਲਾਂ ਪੰਜ ਪੰਜ ਸੌ, ਸੱਤ ਸੱਤ ਸੌ ਬੰਦਾ ਕੰਮ ਕਰਦਾ ਸੀ, ਉੱਥੇ ਕੰਪਿਊਟਰ ਲਿਆ ਕੇ ਹੋਰ ਕਰਕੇ ਉਹਨਾਂ ਨੇ ਮਤਲਬ ਪੰਜਾਹ ਪੰਜਾਹ, ਵੀਹ ਵੀਹ ਬੰਦਿਆਂ ਤੋਂ ਕੰਮ ਲੈਣ ਲੱਗ ਗਏ ਆ।
ਹੂੰ ਹੂੰ
ਇਸ ਕਰਕੇ ਇਹ ਪਾਲਿਸੀ ਆ ਜਿਹੜੀ ਰੁਜ਼ਗਾਰ ਖਾ ਰਹੀ ਆ।
ਹੂੰ
ਇਹ ਸਾਡੇ ਅਡਾਨੀਆਂ ਅੰਬਾਨੀਆਂ ਨੂੰ ਵੀ ਰਾਸ ਬਹਿੰਦੀ ਆ, ਇਹ ਬਾਹਰਲੀਆਂ ਕੰਪਨੀਆਂ ਨੂੰ ਵੀ ਰਾਸ ਬਹਿੰਦੀ ਆ, ਇਹ ਇੱਥੇ।